ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਮਾਰਕ ਕਾਰਨੀ ਐਤਵਾਰ ਨੂੰ ਸੰਘੀ ਚੋਣਾਂ ਕਰਵਾਉਣ ਦੀ ਕਰ ਰਹੇ ਨੇ ਉਮੀਦ। 28 ਅਪ੍ਰੈਲ ਨੂੰ ਇੱਕ ਤੁਰੰਤ ਚੋਣ ਹੋਣ ਦੀ ਜਤਾਈ ਜਾ ਰਹੀ ਹੈ ਸੰਭਾਵਨਾ। ਇਮੀਗ੍ਰੇਸ਼ਨ ਵੱਲੋਂ PR ਫਾਈਲਾਂ ਰਿਜੈਕਟ ਹੋਣ ਦਾ ਮੁੱਖ ਕਾਰਨ ਕੀ ਹੈ? ਫਾਈਲ ਲਗਾਉਣ ਵਾਲੇ ਰੱਖੋ ਬਾਰੀਕੀਆਂ ਦਾ ਧਿਆਨ। ਲਿਟਲ ਇੰਡੀਆ ਪਲਾਜ਼ਾ ਦੇ ਵਿੱਚ ਦਿਨ ਦਿਹਾੜੇ ਮੋਬਾਈਲਾਂ ਦੀ ਚੋਰੀ, ਦੋ ਬਲੈਕ ਵਿਅਕਤੀ ਫੋਨ ਲੈ ਕੇ ਭੱਜੇ, ਪੁਲਿਸ ਨੇ ਨਹੀਂ ਕੀਤੀ ਅਜੇ ਤੱਕ ਕੋਈ ਕਾਰਵਾਈ। ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਸ ਐਤਵਾਰ ਨੂੰ ਸੰਘੀ ਚੋਣਾਂ ਦਾ ਐਲਾਨ ਕਰਨ ਦੀ ਉਮੀਦ ਜਤਾਈ ਜਾ ਰਹੀ ਹੈ। ਜਾਣਕਾਰੀ ਇਹ ਹੈ ਕਿ ਕਾਰਨੀ ਇਸ ਹਫ਼ਤੇ ਦੇ ਅੰਤ ਦੇ ਵਿੱਚ ਇਹ ਫੈਸਲਾ ਲੈਣਗੇ, ਜਿਸ ਦੇ ਵਿੱਚ 28 ਅਪ੍ਰੈਲ ਨੂੰ ਜਲਦੀ ਤੋਂ ਜਲਦੀ ਚੋਣਾਂ ਹੋਣਗੀਆਂ। ਜੇਕਰ ਅਜਿਹਾ ਹੁੰਦਾ ਹੈ ਤਾਂ ਕਾਰਨੀ ਗਵਰਨਰ ਜਨਰਲ ਨੂੰ ਮਿਲਣਗੇ ਤੇ ਸੰਸਦ ਨੂੰ ਭੰਗ ਕਰਨ ਦੀ ਬੇਨਤੀ ਕਰਨਗੇ। ਚੋਣ ਮੁਹਿੰਮ ਘੱਟੋ-ਘੱਟ 36 ਦਿਨਾਂ ਤੱਕ ਚੱਲਦੀ ਹੈ ਤੇ ਆਮ ਤੌਰ ਤੇ ਲਗਭਗ 40 ਦਿਨਾਂ ਤੱਕ। ਇਹ ਕੈਨੇਡਾ ਦੀਆਂ 45ਵੀਂ ਸੰਘੀ ਚੋਣਾਂ ਹੋਣਗੀਆਂ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਵਪਾਰਕ ਨੀਤੀਆਂ ਤੇ ਬਿਆਨਬਾਜ਼ੀ ਨੇ ਕੈਨੇਡੀਅਨ ਰਾਸ਼ਟਰਵਾਦ ਦੇ ਵਿੱਚ ਵਾਧਾ ਕੀਤਾ ਹੈ, ਜਿਸ ਦੇ ਨਾਲ ਲਿਬਰਲਸ ਦੀਆਂ ਸੰਭਾਵਨਾਵਾਂ ਮਜ਼ਬੂਤ ਹੋਈਆਂ ਨੇ। ਐਂਗਸ ਰੀਡ ਇੰਸਟੀਚਿਊਟ ਦੁਆਰਾ ਕਰਵਾਏ ਗਏ ਇੱਕ ਤਾਜ਼ਾ ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਸੰਘੀ ਲਿਬਰਲਾਂ ਦੀ ਗਿਣਤੀ 42% ਤੱਕ ਪਹੁੰਚ ਗਈ ਹੈ, ਜੋ ਕਿ ਕੰਜ਼ਰਵੇਟਿਵਾਂ ਤੇ ਨੇਤਾ ਪੇਰੇ ਪੋਲੀਵਰ ਤੋਂ 5 ਅੰਕ ਉੱਪਰ ਹੈ। 3 ਮਹੀਨੇ ਪਹਿਲਾਂ ਲਿਬਰਲਾਂ ਦੀ ਵੋਟ ਸਿਰਫ 16% ਦੇ ਲਗਭਗ ਸਭ ਤੋਂ ਹੇਠਲੇ ਪੱਧਰ ਤੇ ਸੀ। ਕਾਰਨੇ ਨੇ 14 ਮਾਰਚ ਨੂੰ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕੀ। ਵਿਰੋਧੀ ਕੰਜ਼ਰਵੇਟਿਵਾਂ ਨੂੰ ਉਮੀਦ ਸੀ ਕਿ ਉਹ ਜਸਟਿਨ ਟਰੂਡੋ ਬਾਰੇ ਚੋਣ ਕਰਵਾਉਣਗੇ ਤੇ ਜਿਨ੍ਹਾਂ ਦੀ ਪ੍ਰਸਿੱਧੀ ਭੋਜਨ ਤੇ ਰਿਹਾਇਸ਼ ਦੀਆਂ ਕੀਮਤਾਂ ਵਧਣ ਤੇ ਇਮੀਗ੍ਰੇਸ਼ਨ ਵਧਣ ਕਾਰਨ ਘਟ ਗਈ। ਕਾਰਨੇ ਨੇ ਆਪਣੀ ਕੈਬਨਿਟ ਨਾਲ ਮੁਲਾਕਾਤ ਕੀਤੀ ਅਤੇ ਆਪਣੇ ਪਹਿਲੇ ਦਿਨ ਹੀ ਖਪਤਕਾਰ ਕਾਰਬਨ ਕੀਮਤ ਨੂੰ ਖਤਮ ਕਰ ਦਿੱਤਾ, ਜਿਸ ਦੇ ਨਾਲ ਟਰੂਡੋ ਦੀ ਦਸਤਖਤ ਵਾਲੀ ਜਲਵਾਯੂ ਨੀਤੀ ਖਤਮ ਹੋ ਗਈ। ਉਹਨਾਂ ਨੇ ਟਰੂਡੋ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਆਪਣੀ ਸਰਕਾਰ ਨੂੰ ਕੈਨੇਡਾ ਦੀ ਨਵੀਂ ਸਰਕਾਰ ਕਿਹਾ। ਉਹਨਾਂ ਕਿਹਾ ਕਿ ਅਸੀਂ ਕਿਸੇ ਵੀ ਰੂਪ ਦੇ ਵਿੱਚ ਸੰਯੁਕਤ ਰਾਜ ਅਮਰੀਕਾ ਦਾ ਹਿੱਸਾ ਨਹੀਂ ਬਣਾਂਗੇ। ਕਾਰਨੀ ਨੇ ਕਿਹਾ ਕਿ ਅਜਿਹਾ ਅਮਰੀਕਾ ਜਿਹੜਾ ਉਹ ਕੈਨੇਡਾ ਨਹੀਂ ਹੈ ਤੇ ਅਸੀਂ ਬਹੁਤ ਹੀ ਬੁਨਿਆਦੀ ਤੌਰ ਦੇ ਉੱਤੇ ਇੱਕ ਵੱਖਰਾ ਦੇਸ਼ ਹਾਂ। ਇੱਕ ਅਮਰੀਕੀ ਇਮੀਗ੍ਰੇਸ਼ਨ ਵਕੀਲ ਕੈਨੇਡੀਅਨ ਨੂੰ ਸਲਾਹ ਦੇ ਰਹੇ ਨੇ ਕਿ ਉਹ ਵੱਧ ਰਹੇ ਸਰਹੱਦੀ ਤਣਾਅ ਤੇ ਅਨਿਸ਼ਚਿਤਤਾ ਦੇ ਵਿਚਕਾਰ ਕਾਰੋਬਾਰ ਦੇ ਲਈ ਅਮਰੀਕਾ ਜਾਣ ਵੇਲੇ ਇਹ ਯਕੀਨੀ ਬਣਾਉਣ ਕਿ ਉਹਨਾਂ ਦੇ ਸਾਰੇ ਕਾਗਜ਼ਾਤ ਪੂਰੇ ਨੇ। ਬਲੇਨ ਵਾਸ਼ਿੰਗਟਨ ਆਧਾਰਿਤ ਵਕੀਲ ਲੈਨ ਸੈਂਡਰਸ ਅਮਰੀਕੀ ਇਮੀਗ੍ਰੇਸ਼ਨ ਅਧਿਕਾਰੀਆਂ ਦੁਆਰਾ ਇੱਕ ਕੈਨੇਡੀਅਨ ਔਰਤ ਨੂੰ ਲਗਭਗ 2 ਹਫ਼ਤਿਆਂ ਦੇ ਲਈ ਹਿਰਾਸਤ ਵਿੱਚ ਲਏ ਜਾਣ ਤੋਂ ਬਾਅਦ ਸਾਵਧਾਨੀ ਵਰਤਣ ਦੀ ਅਪੀਲ ਕਰ ਰਹੇ ਨੇ। ਉਹਨਾਂ ਦੱਸਿਆ ਕਿ ਜੈਸਮਿਨ ਮੂਨੀ ਸ਼ੁੱਕਰਵਾਰ ਨੂੰ BC ਆਪਣੇ ਘਰ ਪਹੁੰਚੀ, ਜਦੋਂ ਉਸ ਨੂੰ ਇਸ ਮਹੀਨੇ ਦੇ ਸ਼ੁਰੂ ਵਿੱਚ ਅਮਰੀਕਾ ਮੈਕਸੀਕੋ ਸਰਹੱਦ ਦੇ ਉੱਤੇ ਵਰਕ ਵੀਜ਼ਾ ਲਈ ਅਰਜ਼ੀ ਦਿੰਦੇ ਸਮੇਂ ICE ਦੁਆਰਾ ਹਿਰਾਸਤ ਵਿੱਚ ਲਿਆ ਗਿਆ ਸੀ। ਜਦੋਂ 3 ਮਾਰਚ ਨੂੰ ਉਹਦਾ ਪਰਮਿਟ ਰੱਦ ਕਰ ਦਿੱਤਾ ਗਿਆ ਤਾਂ ਉਸ ਨੇ ਘਰ ਜਾਣ ਦੇ ਲਈ ਫਲਾਈਟ ਦੀ ਭਾਲ ਸ਼ੁਰੂ ਕੀਤੀ, ਪਰ ਸਰਹੱਦੀ ਸੁਰੱਖਿਆ ਇਸ ਦੀ ਇਜਾਜ਼ਤ ਨਹੀਂ ਦੇ ਰਿਹਾ ਸੀ। ਮੂਨੀ ਦੀ ਜਿਹੜੇ ਮਾਂ ਹੈ, ਉਹਨਾਂ ਦੇ ਮੁਤਾਬਕ ਉਸ ਨੂੰ ਇਮੀਗ੍ਰੇਸ਼ਨ ਤੇ ਕਸਟਮਜ਼ ਇਨਫੋਰਸਮੈਂਟ ਦੁਆਰਾ ਸੈਨ ਯਿਸਡਰੋ ਕ੍ਰਾਸਿੰਗ ਦੇ ਉੱਤੇ ਹਿਰਾਸਤ ਵਿੱਚ ਲਿਆ ਗਿਆ ਸੀ, ਜਿੱਥੇ ਉਸ ਨੂੰ 3 ਰਾਤਾਂ ਦੇ ਲਈ ਰੱਖਿਆ ਗਿਆ। ਫਿਰ ਉਸ ਨੂੰ ਕੈਲੀਫੋਰਨੀਆ ਤੇ ਐਰੀਜ਼ੋਨਾ ਦੇ ਕਈ ਵੱਖ-ਵੱਖ ਕੇਂਦਰਾਂ ਦੇ ਵਿੱਚ ਤਬਦੀਲ ਕੀਤਾ ਗਿਆ। ਸੈਂਡਰਸ ਨੇ ਫੇਸਬੁੱਕ ਦੇ ਉੱਤੇ ਇੱਕ ਪੋਸਟ ਦੇ ਵਿੱਚ ਮੂਨੀ ਦੀ ਨਜ਼ਰਬੰਦੀ ਦੇ 12 ਦਿਨਾਂ ਦੌਰਾਨ ਆਪਣੀ ਸੂਝ ਅਤੇ ਜਿਹੜੀ ਹਮਦਰਦੀ ਹੈ ਉਹ ਸਾਂਝੀ ਕੀਤੀ ਤੇ ਹੁਣ ਕੈਨੇਡੀਅਨ ਨੂੰ ਇਸ ਕਿਸਮਤ ਤੋਂ ਬਚਣ ਬਾਰੇ ਚੇਤਾਵਨੀ ਦੇ ਰਹੇ ਨੇ। ਜੇਕਰ ਕੋਈ ਕਾਰੋਬਾਰੀ ਮੀਟਿੰਗਾਂ ਦੇ ਲਈ ਅਮਰੀਕਾ ਜਾ ਰਿਹਾ ਹੈ ਤਾਂ ਇਹ ਸਪਸ਼ਟ ਤੌਰ ਦੇ ਉੱਤੇ ਜ਼ਰੂਰੀ ਹੈ ਕਿ ਅਮਰੀਕਾ ਦੇ ਵਿੱਚ ਜਿੱਥੇ ਵੀ ਉਹ ਜਾ ਰਿਹਾ, ਤੁਸੀਂ ਕਿਸੇ ਵੀ ਕੰਪਨੀ ਦੇ ਨਾਲ ਮੀਟਿੰਗ ਕਰਨ ਦੇ ਲਈ ਵੀ ਜੇ ਜਾ ਰਹੇ ਹੋ ਤਾਂ ਇੱਕ ਪੱਤਰ ਤੁਹਾਨੂੰ ਚਾਹੀਦਾ, ਯਾਨੀ ਇੱਕ ਲੈਟਰ ਹੋਣਾ ਚਾਹੀਦਾ ਹੈ ਤੇ ਸ਼ਾਇਦ ਤੁਹਾਡੀ ਕੈਨੇਡੀਅਨ ਕੰਪਨੀ ਤੋਂ ਵੀ ਇੱਕ ਲੈਟਰ ਜੋ ਇਹ ਦਰਸਾਉਂਦਾ ਹੋਵੇ ਕਿ ਤੁਸੀਂ ਪ੍ਰੋਡਕਟਿਵ ਰੋਜ਼ਗਾਰ ਨਹੀਂ ਕਰ ਰਹੇ, ਬਲਕਿ ਮੀਟਿੰਗਾਂ ਦੇ ਲਈ ਹੀ ਜਾ ਰਹੇ ਹੋ, ਤੁਹਾਨੂੰ ਕਿਸੇ ਵੀ ਅਮਰੀਕੀ ਮਾਲਕ ਦੁਆਰਾ ਤਨਖਾਹ ਨਹੀਂ ਮਿਲ ਰਹੀ ਹੈ। ਉਹਨਾਂ ਸਲਾਹ ਦਿੱਤੀ ਹੈ ਕਿ ਜਿਹੜੇ ਲੋਕ ਵੀਜ਼ਾ ਦੇ ਲਈ ਅਰਜ਼ੀ ਦੇ ਰਹੇ ਨੇ, ਉਹਨਾਂ ਦੇ ਲਈ ਉਹ ਕਹਿੰਦੇ ਨੇ ਕਿ ਇਸ ਨੂੰ ਕੈਨੇਡੀਅਨ ਹਵਾਈ ਅੱਡੇ ਤੋਂ ਪਹਿਲਾਂ ਫਲਾਈਟ ਕਲੀਅਰੈਂਸ ਸਹੂਲਤ ਤੇ ਕਰੋ ਤੇ ਫਿਰ ਜਿਹੜੀ ਹੈ, ਅਤੇ ਇਹ ਚੰਗੀ ਗੱਲ ਹੈ ਕਿ ਇਸ ਨੂੰ ਹਿਰਾਸਤ ਵਿੱਚ ਨਹੀਂ ਲਿਆ ਜਾ ਸਕਦਾ, ਕਿਉਂਕਿ ਭਾਵੇਂ ਤੁਸੀਂ ਯੂਐਸ ਕਸਟਮਸ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਤੁਸੀਂ ਅਜੇ ਵੀ ਕੈਨੇਡਾ ਦੇ ਵਿੱਚ ਹੋ। ਉਧਰ ਜੇ ਕੈਨੇਡੀਅਨ ਇਮੀਗ੍ਰੇਸ਼ਨ ਦੀ ਗੱਲ ਕੀਤੀ ਜਾਏ ਤਾਂ ਸਖਤੀ ਕਾਫੀ ਹੈ। ਇੱਥੋਂ ਤੱਕ ਕਿ ਜਿਹੜੇ PR ਫਾਈਲਾਂ ਲਗਾ ਰਹੇ ਨੇ, ਜੇ ਉਹ ਮਾੜੀ ਜਿਹੀ ਵੀ ਅਣਗਹਿਲੀ ਵਰਤ ਰਹੇ ਨੇ PR file ਲਗਾਉਣ ਲੱਗੇ ਤਾਂ ਉਹਨਾਂ ਦੀ PR refusal ਆ ਰਹੀ ਹੈ, ਯਾਨੀ ਕਿ PR ਦੀ ਫਾਈਲ ਕੈਂਸਲ ਕੀਤੀ ਜਾ ਰਹੀ ਹੈ। ਜੇ ਤੁਸੀਂ ਆਪਣੀ ਫਾਈਲ ਲਗਾ ਰਹੇ ਹੋ PR ਦੀ, ਜਿਹਦੇ ਬਾਰੇ ਤੁਹਾਨੂੰ ਨੌਲੇਜ ਨਹੀਂ ਹੈ ਜਾਂ ਤੁਸੀਂ ਕਿਸੇ ਐਕਸਪਰਟ ਤੋਂ ਨਹੀਂ ਲਵਾ ਰਹੇ ਹੋ, ਖੁਦ ਹੀ ਲਗਾ ਰਹੇ ਹੋ, ਤਾਂ ਤੁਹਾਨੂੰ ਡਾਕੂਮੈਂਟਸ ਤੇ ਖਾਸ ਧਿਆਨ ਦੇਣਾ ਪਵੇਗਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਫਾਈਲਾਂ ਰਿਜੈਕਟ ਹੋ ਰਹੀਆਂ ਨੇ। ਐਨਾ ਨਹੀਂ, ਨੈਨੀ ਤੇ ਜਿਹੜੇ ਕੇਅਰ ਗਿਵਰਸ ਨੇ ਉਹ ਜਿਹੜਾ ਹੁਣ ਕੋਸ਼ਿਸ਼ ਕਰ ਰਹੇ ਨੇ ਕਿ ਮਾਰਚ ਦੇ ਵਿੱਚ ਜਿਨ੍ਹਾਂ ਦੀ ਐਲੀਜੀਬਿਲਟੀ ਹੋ ਸਕਦੀ ਹੈ, ਇਹ ਖਬਰ ਉਹਨਾਂ ਲਈ ਕਾਫੀ ਇੰਪੋਰਟੈਂਟ ਹੋ ਸਕਦੀ ਹੈ। ਆਓ ਦੇਖਦੇ ਹਾਂ ਗੁਰਪ੍ਰੀਤ ਸਿੰਘ ਸੈਂਚੂਰਾ ਇਮੀਗ੍ਰੇਸ਼ਨ ਤੋਂ ਇਸ ਸੰਬੰਧੀ ਕੀ ਜਾਣਕਾਰੀ ਸਾਂਝੀ ਕਰ ਰਹੇ ਨੇ। ਇਸ ਵੇਲੇ ਇਮੀਗ੍ਰੇਸ਼ਨ ਦੇ ਵਿੱਚ ਬਹੁਤ ਤਰ੍ਹਾਂ ਦੇ ਬਦਲਾਅ ਆ ਰਹੇ ਨੇ ਔਰ ਬਦਲਾਅ ਵੀ ਕਾਫੀ ਸਖਤ ਦਿਖਾਈ ਦੇ ਰਹੇ ਨੇ। ਇਹਦੇ ਨਾਲ ਨਾਲ ਬਹੁਤ ਸਾਰੀਆਂ ਫਾਈਲਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਰਿਫਿਊਜ਼ਲਸ ਵੀ ਆ ਰਹੀਆਂ ਨੇ। ਕਿਉਂ ਇਹ ਰਿਫਿਊਜ਼ਲਸ ਆ ਰਹੀਆਂ ਨੇ, ਕੀ ਕਾਰਨ ਪੈਦਾ ਹੋ ਰਹੇ ਨੇ, ਜਾਣਦੇ ਹਾਂ ਗੁਰਪ੍ਰੀਤ ਸਿੰਘ ਜੀ ਜਿਹੜੇ ਕਿ ਸੈਂਚੂਰਾ ਇਮੀਗ੍ਰੇਸ਼ਨ ਤੋਂ ਨੇ। ਗੁਰਪ੍ਰੀਤ ਜੀ, ਇਸ ਵੇਲੇ ਇਮੀਗ੍ਰੇਸ਼ਨ ਦੀ ਸਖਤੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ, ਇਹਦੇ ਮੁੱਖ ਕਾਰਨ ਜਿਹੜੇ ਆ ਉਹ ਤੁਸੀਂ ਕੀ ਮੰਨਦੇ ਹੋ?
ਇਮੀਗ੍ਰੇਸ਼ਨ ਦੀ ਸਖਤੀ ਵਧਣ ਦੇ ਕਾਰਨ ਬਹੁਤ ਸਾਰੇ ਆ। ਬਹੁਤ ਸਾਰੇ ਲੋਕ ਜਿਹੜਾ ਕਈ ਵਾਰੀ ਫਾਈਲ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰ ਦਿੰਦੇ ਆ। ਕਈ ਵਾਰੀ ਹੋ ਜਾਂਦਾ ਕਿ ਕੁਛ ਲੋਕ ਜਿਨ੍ਹਾਂ ਦਾ ਇੰਡੀਆ ਦਾ ਜਾਂ ਕਿਸੇ ਵੀ ਬੈਕ ਹੋਮ ਕੰਟਰੀ ਦਾ ਐਕਸਪੀਰੀਅੰਸ ਜਿਹੜਾ ਉਹ ਲਗਾਉਂਦੇ ਆ, ਉਹ ਪ੍ਰੋਪਰ ਨਹੀਂ ਲਗਾਉਂਦੇ, ਟੀਅਰ ਕੋਡ ਨਹੀਂ ਮੈਂਸ਼ਨ ਕਰਦੇ, ਉਹ 'ਚ ਡਿਊਟੀਜ਼ ਨਹੀਂ ਮੈਂਸ਼ਨ ਕਰਦੇ ਅਤੇ ਉਹਦੀਆਂ ਸੈਲਰੀ ਸਲਿੱਪਸ ਨਹੀਂ ਲਗਾਉਂਦੇ। ਜੇ ਉਹਦੇ ਨਾਲ ਰਿਲੇਟਡ ਕੋਈ ਵੀ ਡਾਕੂਮੈਂਟ ਹੈ, ITR ਵਗੈਰਾ ਜਾਂ ਉੱਥੇ ਤੁਹਾਡੀ ਬੈਂਕ ਸਟੇਟਮੈਂਟ, ਉਹ ਸਾਰਾ ਪ੍ਰੋਪਰ ਦੇਣਾ ਚਾਹੀਦਾ। ਮੁੱਖ ਕਾਰਨ ਇਹ ਨੇ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਾ ਇਮੀਗ੍ਰੇਸ਼ਨ ਦੇ ਵਿੱਚ ਜਿਹੜੇ PR ਲੈ ਰਹੇ ਨੇ, ਉਹਨਾਂ ਲਈ ਇਹ ਚੀਜ਼ ਸਮਝਣੀ ਬਹੁਤ ਵੱਡੀ ਗੱਲ ਹੋਏਗੀ, ਕਿਉਂਕਿ ਇਹਦੇ ਵਿੱਚ ਉਹਨਾਂ ਨੇ ਇੰਨਾ ਕੁ ਜ਼ਿਆਦਾ ਸਖਤ ਕਰ ਦਿੱਤਾ ਕੰਮ ਕਿ ਉਹ ਹਰ ਇੱਕ ਤੁਹਾਡਾ ਡਾਕੂਮੈਂਟ ਜਿਹੜਾ ਲਗਾਇਆ, ਉਹਨੂੰ ਪ੍ਰੋਪਰ ਵਾਚ ਕਰ ਰਿਹਾ। ਇਹਦੇ ਨਾਲ ਨਾਲ ਉਹ ਤੁਹਾਡੀਆਂ, ਫੋਰ ਐਗਜ਼ਾਮਪਲ, ਕਈ ਵਾਰੀ ਹੁੰਦਾ ਕਿ ਕੋਈ, ਐਗਜ਼ਾਮਪਲ ਆਪਾਂ ਗੱਲ ਕਰਦੇ ਹਾਂ, ਕੋਈ ਐਡਮਨ ਦੀ ਪੋਜੀਸ਼ਨ ਤੇ ਕੰਮ ਕਰ ਰਿਹਾ, ਪਰ ਉਹਦੀ ਜਿਹੜੀ ਲਿੰਕਡਇਨ ਜਾਂ ਫੇਸਬੁੱਕ ਤੇ ਪ੍ਰੋਫਾਈਲ ਬਣੀ ਆ, ਉਹਦੇ ਵਿੱਚ ਉਹਨੇ ਵੈਸੇ ਹੀ ਕੁਝ ਹੋਰ ਆਪਣਾ ਡੈਜ਼ਿਗਨੇਸ਼ਨ ਜਿਹੜਾ ਉਹ ਪੁਰਾਣਾ ਹੀ ਰੱਖਿਆ ਹੋਇਆ ਕੋਈ, ਜਾਂ ਇੰਡੀਆ ਵਾਲਾ ਜਾਂ ਜਿਹੜਾ ਵੀ ਬੈਕ ਹੋਮ ਸੀ। ਉਹ ਵੀ ਚੀਜ਼ਾਂ ਚੈੱਕ ਕੀਤੀਆਂ ਜਾ ਰਹੀਆਂ। ਉਹਦੇ ਬਿਹਾਫ ਤੇ ਵੀ ਰਿਫਿਊਜ਼ਲ ਆ ਰਹੀਆਂ ਕਿ ਤੁਹਾਡੀ ਲਿੰਕਡਇਨ ਤੇ ਪ੍ਰੋਫਾਈਲ ਜਿਹੜੀ ਆ, ਉਹਦੇ ਤੇ ਤੁਸੀਂ ਫੋਰ ਐਗਜ਼ਾਮਪਲ we supervisor ਲਿਖਿਆ, ਪਰ ਇੱਥੇ ਤੁਸੀਂ ਐਡਮਨ ਤੇ ਕੰਮ ਕਰ ਰਹੇ ਹੋ ਤੇ ਇਹ ਜਿਹੜੀ ਚੀਜ਼ ਆ, ਸਾਨੂੰ ਇਹਦੇ ਬਾਰੇ ਕਲੈਰੀਫਿਕੇਸ਼ਨ ਦਿਓ।
ਜੀ, ਕਦੀ ਪਹਿਲਾਂ ਹਿਸਟਰੀ ਦੇ ਵਿੱਚ ਐਦਾਂ ਦਾ ਹੋਇਆ? ਤੁਸੀਂ ਕਾਫੀ ਸਮੇਂ ਤੋਂ ਤੁਹਾਡਾ ਕੰਮਕਾਰ ਚੱਲ ਰਿਹਾ ਹੈ ਨਾ, ਤੁਸੀਂ ਇਮੀਗ੍ਰੇਸ਼ਨ ਕੰਪਨੀ ਸੰਭਾਲ ਰਹੇ ਹੋ, ਤੁਹਾਡੇ ਕੋਲ ਬਹੁਤ ਤਰ੍ਹਾਂ ਦੀਆਂ ਫਾਈਲਾਂ ਲੱਗਦੀਆਂ ਰਹੀਆਂ, ਹਿਸਟਰੀ ਦੇ ਵਿੱਚ ਕਦੀ ਇਹੋ ਜਿਹੀ ਹਲਚਲ ਨਜ਼ਰ ਆਈ?
ਇੰਨਾ ਜ਼ਿਆਦਾ ਬਰੀਕੀ ਦੇ ਉੱਤੇ ਇਮੀਗ੍ਰੇਸ਼ਨ ਦੀ ਫਾਈਲ ਚੈੱਕ ਕਦੇ ਨਹੀਂ ਸੁਣਿਆ ਜੀ, ਪਹਿਲਾਂ ਵੀ ਕਦੀ ਦੇਖਿਆ ਵੀ ਨਹੀਂ ਗਿਆ। ਹਾਂਜੀ, ਜੇ ਕੋਈ ਮੇਜਰ ਸੀ, ਉਹਦੇ ਬਾਰੇ ਤਾਂ ਧਿਆਨ ਦਿੱਤਾ ਜਾਂਦਾ ਸੀ, ਪਰ ਜਿਹੜੇ ਇਸ ਟਾਈਮ ਜਿੱਦਾਂ ਬਹੁਤ ਛੋਟੇ-ਛੋਟੇ ਕਾਰਨ ਪੁੱਛੇ ਜਾ ਰਹੇ ਆ ਔਰ ਉਹ ਛੋਟੇ ਕਾਰਨਾਂ ਨੂੰ ਮੇਜਰ ਬਣਾ ਕੇ PFL, ਪ੍ਰੋਸੀਜਰਲ ਫੇਅਰਨੈਸ ਲੈਟਰਸ ਭੇਜੀਆਂ ਜਾ ਰਹੀਆਂ। ਈਵਨ ਥੋ ਕਿ ਸ਼ਾਇਦ ਬੜੀ ਹੈਰਾਨੀ ਦੀ ਗੱਲ ਹੋਏਗੀ ਕਿ ਰੈਂਟ ਐਗਰੀਮੈਂਟ ਕਰਕੇ ਕਿਸੇ ਨੂੰ PFL ਆ ਗਿਆ। ਰੈਂਟ ਐਗਰੀਮੈਂਟ ਜੀ ਤੁਹਾਡਾ ਸਹੀ ਨਹੀਂ ਲੱਗ ਰਿਹਾ ਤੇ ਇਹਦੇ ਬਾਰੇ ਤੁਸੀਂ ਸਾਨੂੰ ਜਿਹੜਾ ਉਹ ਐਕਸਪਲੇਨ ਕਰੋ ਕਿ ਇਹ ਜੈਨੂਅਨ ਆ। ਲਿੰਕਡਇਨ ਪ੍ਰੋਫਾਈਲ ਤੇ ਤੁਹਾਡਾ ਜਿਹੜਾ ਉਹ ਡੈਜ਼ਿਗਨੇਸ਼ਨ ਕੁਝ ਹੋਰ ਸ਼ੋਅ ਕਰ ਰਿਹਾ ਜੀ, ਇਹਦੇ ਬਾਰੇ ਤੁਸੀਂ ਦੱਸੋ। ਮਤਲਬ ਇਦਾਂ ਇਦਾਂ ਦੀਆਂ ਮਤਲਬ ਹੈਰਾਨੀਜਨਕ ਜੀਆਂ ਇੱਕ ਜਿਹੜੀਆਂ ਉਹਨਾਂ ਦੇ ਵੱਲੋਂ ਡਿਸਕਲੋਜ਼ ਕੀਤੀਆਂ ਜਾ ਰਹੀਆਂ ਚੀਜ਼ਾਂ।
ਜੀ, ਇਸ ਵੇਲੇ ਤੁਹਾਡੇ ਕੋਲ ਜਿਹੜੇ ਕਲਾਇੰਟ ਆਉਂਦੇ ਨੇ, ਉਹਨਾਂ ਦੇ ਜ਼ਿਆਦਾਤਰ ਪਰੇਸ਼ਾਨੀਆਂ ਕੀ ਹੈ? ਕੀ ਫਾਈਲਾਂ ਖਰਾਬ ਹੋਣਾ ਰੀਜ਼ਨ ਹੈ ਜਾਂ ਫਿਰ ਨਵੀਆਂ ਫਾਈਲਾਂ ਲਗਾਉਣ ਵਾਲੇ ਜ਼ਿਆਦਾ ਆ ਰਹੇ ਨੇ?
ਬਹੁਤੀ ਵਾਰੀ ਕਿਸੇ ਕੰਮ 'ਚ ਐਕਸਪਰਟ ਨਾ ਹੋਣਾ, ਇਹ ਵੀ ਇੱਕ ਮੁੱਖ ਕਾਰਨ ਹੋ ਜਾਂਦਾ। ਕਈ ਵਾਰੀ ਨਾ ਇਨਸਾਨ ਬਹੁਤ ਸੱਚਾ ਹੁੰਦਾ ਤੇ ਉਹ ਸੋਚਦੇ ਆ ਕਿ ਸਾਡੀ ਪ੍ਰੋਫਾਈਲ ਤਾਂ ਬਿਲਕੁਲ ਸਹੀ ਆ ਤੇ ਅਸੀਂ ਐਜ਼ it as ਹੀ ਸਾਰੀ ਉਹ ਜਿਹੜੀ ਸਬਮਿਟ ਕਰ ਦਿੰਦੇ ਆ, ਪਰ ਉਹਦੇ ਵਿੱਚ ਪ੍ਰੋਪਰ ਐਕਸਪਲੇਨੇਸ਼ਨਸ ਦੇਣੀਆਂ ਚਾਹੀਦੀਆਂ ਕਿ ਜਿਹੜੇ ਦੌਰਾਨ ਤੁਸੀਂ ਕਿੱਥੇ ਡਿਊਟੀ ਕੀਤੀ, ਕਾਹਦੀ ਡਿਊਟੀ ਕੀਤੀ, ਕਿਹੜੇ ਨੋਕ ਕੋਡ ਦੇ ਅੰਦਰ ਕੀਤੀ, ਉਹਦਾ ਪ੍ਰੂਫ ਕੀ ਆ। ਇਸ ਤੋਂ ਇਲਾਵਾ ਬਹੁਤੀ ਵਾਰੀ ਇਦਾਂ ਹੁੰਦਾ ਕਿ ਜਦੋਂ ਕੋਈ ਇਨਸਾਨ ਆਪਣੀ ਬੈਕ ਹੋਮ ਕੰਟਰੀ ਤੋਂ ਇੱਥੇ ਪਹੁੰਚਦਾ, ਉਸ ਤੋਂ ਬਾਅਦ ਐਕਸਪੀਰੀਅੰਸ ਜਿਹੜਾ ਉਹ ਸ਼ੋਅ ਕਰ ਦਿੰਦਾ ਤੇ ਮਗਰ ਜਿਹੜੀਆਂ ਕੰਪਨੀਆਂ ਬੰਦ ਹੋ ਜਾਂਦੀਆਂ, ਉਹਦੇ ਬਾਰੇ ਪ੍ਰੋਪਰ ਨਹੀਂ ਦੱਸਿਆ ਜਾਂਦਾ। ਪਰ ਜਦੋਂ ਆਫੀਸਰ ਬੈਕਗਰਾਉਂਡ ਚੈੱਕ ਕਰਦਾ ਤੇ ਆਫੀਸਰ ਦੇਖਦਾ ਕਿ ਇਹਦੀ ਕੰਪਨੀ ਤਾਂ ਬੰਦ ਹੋ ਚੁੱਕੀ ਆ, ਪਰ ਇਹਨੇ ਤਾਂ ਉਹਦੇ ਵਿੱਚ ਡਿਸਕਲੋਜ਼ ਨਹੀਂ ਕੀਤਾ, ਇਸ ਚੀਜ਼ ਨੂੰ ਦੱਸਿਆ ਨਹੀਂ। ਇਹ ਵੀ ਇੱਕ ਮੁੱਖ ਕਾਰਨ ਬਣ ਜਾਂਦਾ। ਹੋਰ ਵੀ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਆ, ਜੇ ਤੁਹਾਨੂੰ ਫਾਈਲ ਦੇ ਬਾਰੇ 100% ਜਾਣਕਾਰੀ ਆ ਤਾਂ ਫਿਰ ਮੈਨੂੰ ਲੱਗਦਾ ਕਿ ਖੁਦ ਜ਼ਰੂਰ ਕਰਨੀ ਚਾਹੀਦੀ ਆ, ਪਰ ਜੇ ਨਹੀਂ ਤਾਂ ਬਿਲਕੁਲ ਕਿਸੇ ਲੀਗਲ ਦੀ ਜਿਹੜੀ ਐਡਵਾਈਸ ਜ਼ਰੂਰ ਲੈਣੀ ਚਾਹੀਦੀ ਹੈ ਇਹਦੇ ਉੱਤੇ।
ਜੀ, ਇਸ ਵੇਲੇ PR ਫਾਈਲਾਂ ਦਾ ਕੰਮ ਕਿਵੇਂ ਚੱਲ ਰਿਹਾ? ਕੀ PR ਹੋ ਰਹੇ ਨੇ ਸਾਰੇ?
PR ਦੀਆਂ ਫਾਈਲਾਂ ਦੀ ਗੱਲ ਕਰ ਰਹੇ ਜੀ, ਬਹੁਤ ਔਖਾ ਕਰਤਾ। ਮਤਲਬ ਹਰ ਇੱਕ ਕਿਸੇ ਦੀ ਪ੍ਰੋਫਾਈਲ ਜੇ 100% ਸਹੀ ਵੀ ਆ, ਕਿਸੇ ਨਾ ਕਿਸੇ ਤਰੀਕੇ IRCC ਵੱਲੋਂ ਗਲਤੀ ਲੱਭ ਕੇ ਉਹਦੇ ਤੇ PFL ਭੇਜਿਆ ਜਾ ਰਿਹਾ। ਉਹ PFL ਦਾ ਆਨਸਰ ਜੇ ਉਹਨਾਂ ਨੂੰ ਲੱਗਦਾ ਕਿ ਉਹ ਇਸ ਤੋਂ ਸੈਟੀਸਫਾਈ ਨਹੀਂ ਨੇ, ਤੇ ਉਹ PR cancel ਵੀ ਕਰ ਸਕਦੇ ਆ। ਔਰ ਕਈਆਂ ਨੂੰ ਤਾਂ ਬਿਲਕੁਲ ਉਹਨਾਂ ਨੇ ਨਾ PFL ਦੇ ਲੈਟਰ ਦੇ ਥੱਲੇ ਬਿਲਕੁਲ ਮੈਂਸ਼ਨ ਕੀਤਾ ਹੋਇਆ ਕਿ ਅਸੀਂ ਜੇ ਤੁਸੀਂ ਮਤਲਬ ਇਹਦਾ ਪ੍ਰੋਪਰ ਸਾਨੂੰ ਅਸੀਂ ਸੈਟੀਸਫਾਈ ਨਹੀਂ ਹੁੰਦੇ, ਤੁਹਾਨੂੰ ਅਸੀਂ ਮਿਸ ਰਿਪਰੈਜ਼ੈਂਟੇਸ਼ਨ ਦੇ ਅੰਦਰ 5 ਇਅਰਸ ਲਈ ਬੈਨ ਕਰਾਂਗੇ ਕੈਨੇਡਾ ਦੇ ਵਿੱਚੋਂ, ਤੁਸੀਂ PR ਨਹੀਂ ਲਗਾ ਸਕਦੇ। ਜੇ ਤੁਸੀਂ ਆਊਟ ਆਫ ਕੰਟਰੀ ਹੋ ਤੇ ਤੁਸੀਂ ਕੈਨੇਡਾ ਨਹੀਂ ਆ ਸਕਦੇ 5 ਸਾਲ ਦੇ ਲਈ। ਹਾਂਜੀ।
ਇਸ ਵੇਲੇ ਹੋਰ ਜੇ ਗੱਲ ਕੀਤੀ ਜਾਵੇ ਤਾਂ ਸੁਪਰ ਵੀਜ਼ਾ ਦੇ ਵਿੱਚ ਹਜੇ ਤੱਕ ਕੋਈ ਵੱਡੀ ਅਨਾਉਂਸਮੈਂਟ ਜਾਂ ਸਭ ਕੰਮ ਠੀਕ ਚੱਲ ਰਿਹਾ?
ਸੁਪਰ ਵੀਜ਼ਾ ਹਰ ਇੱਕ ਫਾਈਲ ਜਦੋਂ ਸਖਤੀ ਹੁੰਦੀ ਆ ਤਾਂ ਹਰ ਇੱਕ ਫਾਈਲ ਤੇ ਹੁੰਦੀ ਆ। ਸੁਪਰ ਵੀਜ਼ਾ ਦੀਆਂ ਫਾਈਲਾਂ ਵੀ ਇਸ ਟਾਈਮ ਬਹੁਤ ਜ਼ਿਆਦੀਆਂ ਰਿਫਿਊਜ਼ ਕੀਤੀਆਂ ਜਾ ਰਹੀਆਂ, ਕਿਉਂਕਿ ਉਹਦੇ ਵਿੱਚ ਵੀ ਡਾਕੂਮੈਂਟੇਸ਼ਨ ਜੇ ਪ੍ਰੋਪਰ ਨਹੀਂ ਲਗਾਈ ਗਈ ਤਾਂ ਉਹਦੇ ਵਿੱਚ ਵੀ ਕਈ ਕਾਰਨ ਹੋ ਜਾਂਦੇ ਆ ਰਿਫਿਊਜ਼ਲ ਦੇ। ਇਸ time notice of assessment, T4, job letter, pay stubs, bank statement, ਉਹ ਇਕੱਲੀ ਇੱਕ ਪਰਸਨ ਦੀ ਨਹੀਂ, ਦੋਨਾਂ ਦੀ। ਫਿਰ ਦੋਨਾਂ ਦਾ ਆਪਸੀ ਰਿਲੇਸ਼ਨ ਕਿੱਦਾਂ ਆ? ਰਿਲੇਸ਼ਨ ਜੇ ਉਹ ਮੈਰਿਡ ਨੇ, ਕਪਲ ਨੇ, ਤੇ ਆਫ ਕੋਰਸ ਉਹਨਾਂ ਦਾ ਮੈਰਿਜ ਸਰਟੀਫਿਕੇਟ ਹੋਏਗਾ। ਉਹ ਇਹ ਸਾਰੀਆਂ ਚੀਜ਼ਾਂ ਨੂੰ ਪ੍ਰੋਪਰ ਵੇ ਦੇ ਨਾਲ ਸਬਮਿਟ ਕਰਨਾ ਪੈਂਦਾ, ਪ੍ਰੂਫ ਆਫ ਰਿਲੇਸ਼ਨਸ਼ਿਪ ਦੇਣੇ ਪੈਂਦੇ ਆ। ਇਕੱਲੇ ਪਾਸਪੋਰਟਾਂ ਦੇ ਉੱਤੇ ਨਾਮ ਦੇ ਨਾਲ ਅੱਜ ਕੱਲ੍ਹ ਉਹ ਸੈਟੀਸਫਾਈ ਨਹੀਂ ਹੋ ਰਹੇ। ਇਹਦੇ ਨਾਲ ਤੁਸੀਂ ਸਟੱਡੀ ਡਾਕੂਮੈਂਟੇਸ਼ਨ ਵਗੈਰਾ ਲਗਾ ਸਕਦੇ ਹੋ ਔਰ ਕਾਫੀ ਚੀਜ਼ਾਂ ਆ ਇਹਨਾਂ ਦੇ ਵਿੱਚ ਵੀ। ਹੁਣ ਰਿਫਿਊਜ਼ਲ ਜਿਹੜੀਆਂ ਸੁਪਰ ਵੀਜ਼ੇ ਤੇ ਵੀ ਕਾਫੀ ਜ਼ਿਆਦੀਆਂ ਆ ਰਹੀਆਂ।
ਜੀ, ਇਸ ਵੇਲੇ ਸਭ ਤੋਂ ਜ਼ਿਆਦਾ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਜਿਹੜਾ ਨੈਨੀ ਤੇ ਕੇਅਰ ਗਿਵਰਸ ਵਾਲਾ ਪ੍ਰੋਗਰਾਮ ਹੈ, ਉਸ ਪ੍ਰੋਗਰਾਮ ਬਾਰੇ ਜਾਨਣਾ ਚਾਹਾਂਗੇ ਕਿ ਬਹੁਤ ਸਾਰੇ ਲੋਕ ਜਿਹੜੇ ਫਾਈਲਾਂ ਲਗਾ ਚੁੱਕੇ ਹੈ, ਸਭ ਦੀਆਂ ਫਾਈਲਾਂ ਚੁੱਕੀਆਂ ਜਾ ਸਕਦੀਆਂ ਨੇ?
ਨਹੀਂ ਜੀ, ਇਹਦੇ ਬਾਰੇ ਨਾ ਇਮੀਗ੍ਰੇਸ਼ਨ ਨੇ ਪਹਿਲਾਂ ਹੀ ਕਲੀਅਰ ਕਰ ਦਿੱਤਾ ਕਿ ਸਿਰਫ 2750 ਫਾਈਲਾਂ ਹੀ ਲੈਣਗੇ। 2750 ਦੇ ਵਿੱਚੋਂ 150 ਫਾਈਲ ਜਿਹੜੇ ਅਨਡਾਕੂਮੈਂਟਡ ਨੇ। ਹੁਣ ਅਨਡਾਕੂਮੈਂਟਡ ਵੀ ਬਹੁਤ ਸਾਰੇ ਇੱਥੇ ਵਰਕ ਕਰ ਰਹੇ ਨੇ, ਕਾਫੀ ਸਮੇਂ ਤੋਂ ਰਹੇ ਨੇ। ਹੁਣ ਉਹ ਪਰ ਕਿਸ ਤਰੀਕੇ ਨਾਲ ਅਨਡਾਕੂਮੈਂਟਡ ਨੇ? ਕਈਆਂ ਨੂੰ ਰਿਫਿਊਜੀ ਕੇਸ ਮਨਾ ਹੋਏ, ਕਈ ਜਾਂ ਇੱਥੇ ਵਿਜ਼ਟਰ ਆ ਗਏ, ਉਹਨਾਂ ਨੇ ਕੋਈ ਅੱਗੇ ਵਰਕ ਪਰਮਿਟ ਨਹੀਂ ਲਿਆ, ਕੋਈ ਕੁਛ ਐਕਸਟੈਂਸ਼ਨ ਨਹੀਂ ਪਾਈ, ਉਹ ਰਹਿ ਰਹੇ ਆ। ਜਾਂ ਕੁਛ ਲੋਕ ਰਿਫਿਊਜੀ ਕੇਸ ਦੇ ਵਿੱਚੋਂ PR ਤੋਂ ਮਨਾ ਹੁੰਦਾ ਆ, ਉਸ ਤੋਂ ਬਾਅਦ ਉਹ ਆਪਣੀ ਅਪੀਲ ਨਹੀਂ ਪਾਉਂਦੇ, ਉੱਦਾਂ ਰਹੀ ਜਾ ਰਹੇ ਆ। ਮਤਲਬ ਹੁਣ ਇਹ ਨਹੀਂ ਗੌਰਮੈਂਟ ਨੇ ਹਾਲੇ ਤੱਕ ਇਸ ਦੇ ਨਾ ਥੋੜ੍ਹਾ ਜਿਹਾ ਜ਼ਿਆਦਾ ਨਹੀਂ ਕਲੀਅਰ ਕੀਤਾ ਕਿ ਕਿਸ ਤਰੀਕੇ ਦੇ ਜਿਹੜੇ ਅਨਡਾਕੂਮੈਂਟਡ ਪਰਸਨ ਆ ਜਿਨ੍ਹਾਂ ਨੂੰ ਕਿ ਉਹ ਇਸ ਫਾਈਲ ਦੇ ਵਿੱਚ ਲੈ ਸਕਦੇ ਆ। ਸੋ 150 ਫਾਈਲਾਂ ਤਾਂ ਉਹਨਾਂ ਲਈ ਹੋ ਗਈਆਂ, ਬਾਕੀ ਬਚੀਆਂ ਜੀ ਮਗਰ 2600। ਤੇ ਇਹਦੇ ਵਿੱਚ ਜੇ ਆਪਾਂ ਈਵਨ ਵੇਖੀਏ ਤੇ 1300 ਫਾਈਲ ਜਿਹੜੀ ਉਹ ਕੇਅਰ ਗਿਵਰ ਦੀ ਹੋਊਗੀ ਤੇ ਲਾਸਟ ਈਅਰ ਵਾਂਗੂ ਤੇ 1300 ਹੀ ਹੋਮ ਸਪੋਰਟਰ ਵਰਕਰ ਬਜ਼ੁਰਗਾਂ ਨੂੰ ਸਾਂਭਣ ਲਈ। ਪਰ ਹੁਣ ਜੇ ਇਹਦੇ ਵਿੱਚ ਵੀ ਮੈਨੂੰ ਲੱਗਦਾ ਕਿ ਜੇ ਆਪਾਂ ਫਾਈਲ ਦੀ ਗੱਲ ਕਰੀਏ ਤੇ ਉਹਨਾਂ ਨੇ ਕਿਹਾ ਇਨਸਾਈਡ ਤੋਂ, ਤੇ ਇਨਸਾਈਡ ਬਹੁਤ ਜ਼ਿਆਦੀਆਂ ਫਾਈਲਾਂ ਨੇ ਇਸ ਟਾਈਮ, ਬਹੁਤ ਜ਼ਿਆਦੀਆਂ, ਤੇ ਸ਼ਾਇਦ ਸਾਰਿਆਂ ਦਾ ਨੰਬਰ ਨਾ ਆ ਸਕੇ, ਕਿਉਂਕਿ ਪਰਸਨਲ ਸਪੋਰਟ ਵਰਕਰ ਵੀ ਇਹਦੇ ਵਿੱਚ ਆ ਰਹੇ ਨੇ, ਜਿਹੜੇ ਖਾਸ ਤੌਰ ਤੇ ਡੇ ਕੇਅਰ ਦੇ ਵਿੱਚੋਂ EC ਦਾ ਕੋਰਸ ਕੀਤਾ, ਉਹ ਵੀ ਆਪਣੇ ਆਪ ਨੂੰ ਐਲੀਜੀਬਲ ਕਰ ਰਹੇ ਨੇ ਇਹਦੇ ਵਿੱਚ ਪਾ ਕੇ, ਤੇ ਜਿਨ੍ਹਾਂ ਦੇ ਵਿੱਚ ਘਰ 'ਚ ਬੱਚੇ ਹੈਗੇ ਆ, ਉਹ ਵੀ ਕੇਅਰ ਗਿਵਰ ਰੱਖਣਾ ਚਾਹੁੰਦੇ ਆ। ਸੋ 2750 ਫਾਈਲਾਂ ਇਨਫ ਨਹੀਂ ਹੈਗੀਆਂ। ਬਹੁਤ ਸਾਰੇ ਜ਼ਿਆਦੇ ਸਟੂਡੈਂਟਸ, ਬਹੁਤ ਸਾਰੇ ਵਿਜ਼ਟਰ ਜਾਂ ਬਹੁਤ ਸਾਰੇ ਐਸੇ ਵਰਕ ਪਰਮਿਟ ਤੇ ਬੈਠੇ ਨੇ। ਮੈਨੂੰ ਲੱਗਦਾ ਕਿ ਸ਼ਾਇਦ 50,000 ਦੇ ਕਰੀਬ ਹੋਊਗੇ ਤੇ ਇਹ 'ਚੋਂ 2750 ਫਾਈਲਾਂ ਬਿਲਕੁਲ ਇਨਫ ਨਹੀਂ ਹੈਗੀਆਂ।
ਇਸ ਵੇਲੇ PR ਲਈ ਜਿਹੜੀਆਂ ਤਰਜੀਹ ਕਹਿ ਲਓ, ਕਿਹੜੀ ਕੈਟਾਗਰੀ ਨੂੰ ਦਿੱਤੀ ਜਾ ਰਹੀ ਹੈ?
ਆਲਰੇਡੀ ਅਸੀਂ 1-2 ਸਾਲ ਤੋਂ ਗੱਲ ਕਰਦੇ ਆ ਰਹੇ ਹਾਂ ਕਿ ਟ੍ਰੇਡ ਬੇਸਡ ਡਰਾਅ, ਜਿਹੜਾ ਕੈਟਾਗਰੀ ਬੇਸਡ ਡਰਾਅ ਆ, ਉਹਦੇ ਵਿੱਚ ਨਾ ਮੇਜਰ ਚੇਂਜਸ ਕੀਤਾ ਗਿਆ ਮਾਰਕ ਮਿਲਰ ਵੱਲੋਂ ਲਾਸਟ ਮੰਥ ਇੱਕ ਪਹਿਲਾਂ। ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਵੇਂ ਕੰਸਟਰਕਸ਼ਨ ਦੇ ਵਰਕ ਦੇ ਵਿੱਚ ਕੁਝ ਕੈਟਾਗਰੀਜ਼ ਐਡ ਕੀਤੀਆਂ ਉਹਨਾਂ ਨੇ, ਜਿਵੇਂ ਕਿ ਕੁੱਕ ਤੇ ਸਿਵਲ ਇੰਜੀਨੀਅਰ ਵਗੈਰਾ, ਤੇ ਇਸ ਤੋਂ ਇਲਾਵਾ ਐਗਰੀਕਲਚਰ ਨੂੰ ਉਹਨਾਂ ਨੇ ਬਾਹਰ ਕੱਢਤਾ ਇਸ ਚੋਂ, ਤੇ ਟਰਾਂਸਪੋਰਟੇਸ਼ਨ, ਟਰੱਕਾਂ ਵਾਲੇ। ਇਹ ਤਾਂ ਬਹੁਤ ਧੱਕਾ ਹੋਇਆ ਜੀ ਉਹਨਾਂ ਨਾਲ, ਸ਼ਾਇਦ ਇਹ ਸ਼ਾਇਦ ਤੁਹਾਨੂੰ ਪਤਾ ਹੋਵੇ, ਕਿਉਂਕਿ ਟਰੱਕ ਜਿਹੜਾ ਉਹ ਐਸੀ ਜੌਬ ਮੰਨੀ ਜਾਂਦੀ ਸੀ ਕਿ ਜਿਹੜੇ ਸਾਨੂੰ ਹਰ ਜਗ੍ਹਾ ਤੋਂ ਲਿਆ ਕੇ ਇੱਥੇ ਫੂਡ ਪ੍ਰੋਵਾਈਡ ਕਰਾਉਂਦੇ ਨੇ। ਤੇ ਕੋਵਿਡ ਦੌਰਾਨ ਨਾ ਮੈਂ ਕਿਸੇ ਟਰੱਕ ਵਾਲੇ ਦੀ ਇੰਟਰਵਿਊ ਸੁਣਦਾ ਸੀ, ਉਹ ਕਹਿੰਦਾ ਵੀ ਕੋਵਿਡ ਦੌਰਾਨ ਨਾ ਸਾਨੂੰ ਲੋਕ ਲਿਆ ਕੇ ਮਠਿਆਈ ਖਵਾਉਂਦੇ ਸੀ, ਸਾਡੇ ਅੱਗੇ ਮੱਥਾ ਟੇਕਦੇ ਵੀ ਤੁਸੀਂ ਸਾਨੂੰ ਬਚਾਇਆ ਹੋਇਆ, ਵੀ ਸਾਡੇ ਲਈ ਫੂਡ ਲੈ ਕੇ ਆ ਰਹੇ ਹੋ। ਕਹਿੰਦਾ ਇਸ ਟਾਈਮ ਸਾਡੀ ਕੈਟਾਗਰੀ ਨੂੰ ਬਾਹਰ ਕੱਢ ਦਿੱਤਾ ਗਿਆ। ਸੋ ਇਹ ਵੀ ਇਹਨਾਂ ਨਾਲ ਬਹੁਤ ਧੱਕਾ ਹੋਇਆ। ਉਹਦੇ ਤੇ ਇਮੀਗ੍ਰੇਸ਼ਨ ਨੂੰ ਵਿਚਾਰ ਜ਼ਰੂਰ ਕਰਨੀ ਚਾਹੀਦੀ ਹੈ ਜੀ, ਤੇ ਤੁਹਾਨੂੰ ਵੀ ਉਹਦੇ ਬਾਰੇ ਜ਼ਰੂਰ ਆਵਾਜ਼ ਉਠਾਉਣੀ ਚਾਹੀਦੀ ਹੈ।
Thank you so much.
Thank you ਜੀ, ਧੰਨਵਾਦ।
ਸੋ ਇੱਕ ਗੱਲ ਤਾਂ ਖਾਸ ਆਪਣੇ ਜ਼ਿਹਨ ਦੇ ਵਿੱਚ ਬਿਠਾ ਲਓ, ਜੇ ਤੁਸੀਂ PR file ਤੁਹਾਡੀ ਲੱਗੀ ਹੋਈ ਹੈ, ਤੁਸੀਂ ਇੰਤਜ਼ਾਰ ਕਰ ਰਹੇ ਹੋ, ਤਾਂ ਧਿਆਨ ਰੱਖਿਓ ਵੀ ਜਿਹੜੇ ਤੁਹਾਡੇ ਡਾਕੂਮੈਂਟਸ ਲੱਗੇ ਹੋਏ ਨੇ ਨਾ, ਉਹ ਬਿਲਕੁਲ ਠੀਕ ਲੱਗੇ ਹੋਣੇ ਚਾਹੀਦੇ, ਕਿਉਂਕਿ ਇਸ ਵੇਲੇ ਇਮੀਗ੍ਰੇਸ਼ਨ ਦੀ ਸਖਤੀ ਇੰਨੀ ਹੈ ਵੀ ਨਿੱਕੀ ਨਿੱਕੀ ਗੱਲ ਦੇ ਉੱਤੇ ਵੀ ਨੁਕਤਾਚੀਨੀ ਕੀਤੀ ਜਾ ਰਹੀ ਹੈ ਤੇ ਇਮੀਗ੍ਰੇਸ਼ਨ ਜਿਹੜਾ ਹਰ ਡਾਕੂਮੈਂਟ ਨੂੰ ਬਹੁਤ ਹੀ ਬਾਰੀਕੀ ਨਾਲ ਦੇਖ ਰਿਹਾ। ਸੋ ਕੋਈ ਵੀ ਡਾਕੂਮੈਂਟ ਜੇ ਲਗਾ ਰਹੇ ਹੋ PR file ਵਾਸਤੇ ਤਾਂ ਬਹੁਤ ਧਿਆਨ ਨਾਲ ਲਗਾਉਣਾ ਤੇ ਕਿਸੇ ਲੀਗਲ ਜਿਹੜਾ ਪ੍ਰੋਫੈਸ਼ਨਲ ਪਰਸਨ ਹੈ, ਉਹਦੀ ਰਾਏ ਜਿਹੜੀ ਹੈ ਇਸ ਸੰਬੰਧੀ ਉਹ ਜ਼ਰੂਰ ਲੈ ਲੈਣਾ। ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ। ਦਿਨ ਦਿਹਾੜੇ ਸਰੀ ਦੇ ਵਿੱਚ ਚੋਰੀ, ਲੁੱਟ ਖੋਹਾਂ ਹੋ ਰਹੀਆਂ ਨੇ, ਪਰ ਪੁਲਿਸ ਕੀ ਕਰ ਰਹੀ ਹੈ, ਇਹ ਵੱਡਾ ਸਵਾਲ ਖੜਾ ਹੋਇਆ ਹੈ। ਕੁਝ ਦਿਨ ਪਹਿਲਾਂ ਹੀ ਕੁਝ ਵਾਰਦਾਤਾਂ ਵਾਪਰੀਆਂ ਜਿਹਦੇ ਵਿੱਚ ਚੈਨ ਸਨੈਚਿੰਗ ਜਾਂ ਹੋਰ ਲੁੱਟ ਖੋਹਾਂ ਦੇ ਮਾਮਲੇ ਵੀ ਆਏ, ਤੇ ਹੁਣ ਤਾਂ ਦਿਨ ਦਿਹਾੜੇ ਲਿਟਲ ਇੰਡੀਆ ਪਲਾਜ਼ਾ ਤੇ ਪਾਇਲ ਬਿਜ਼ਨਸ ਸੈਂਟਰ ਦੇ ਵਿੱਚ ਦੁਕਾਨਦਾਰ, ਯਾਨੀ ਕਿ ਜਿਹੜੇ ਕਾਰੋਬਾਰੀ ਨੇ, ਉਹ ਡਰਨ ਲੱਗ ਗਏ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਕਦੀ ਵੀ ਉਹਨਾਂ ਦੀ ਦੁਕਾਨ ਦੇ ਵਿੱਚ ਕੋਈ ਵੀ ਅਜਿਹਾ ਵਿਅਕਤੀ ਆ ਸਕਦਾ ਹੈ ਜਿਹੜਾ ਲੁੱਟ ਖੋਹ ਕਰਕੇ ਚਲਾ ਜਾਏਗਾ ਤੇ ਪੁਲਿਸ ਦੀ ਕਾਰਵਾਈ ਢਿੱਲੀ ਹੀ ਰਹੇਗੀ। ਕੱਲ 2:30 ਵਜੇ ਦੇ ਕਰੀਬ ਮੋਬਾਈਲ ਸਟੋਰ ਦੇ ਉੱਤੇ ਵੀ ਦੋ ਅਜਿਹੇ ਵਿਅਕਤੀ ਦਾਖਲ ਹੋਏ। ਵੀਡੀਓ ਤੁਸੀਂ ਸਾਫ਼ ਤੌਰ ਦੇ ਉੱਤੇ ਉਹਨਾਂ ਦੀ ਦੇਖ ਸਕਦੇ ਹੋ। ਦੋ ਬਲੈਕ ਵਿਅਕਤੀ ਐਂਟਰ ਹੁੰਦੇ ਨੇ, ਫੋਨ ਦੇਖਦੇ ਨੇ ਤੇ ਉਸ ਤੋਂ ਬਾਅਦ ਉਹ ਫੋਨ ਲੈ ਕੇ ਭੱਜ ਨਿਕਲਦੇ ਨੇ, ਜਿਸ ਕਰਕੇ ਜਿਹੜਾ ਦੁਕਾਨ ਦਾ ਮਾਲਕ ਸੀ ਉਹਨਾਂ ਨੂੰ ਕਾਫੀ ਪਰੇਸ਼ਾਨੀ ਆਈ ਤੇ ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਉਹਨਾਂ ਨੇ ਇਤਲਾਹ ਦਿੱਤੀ, ਸਾਰੀ ਜਾਣਕਾਰੀ ਦਿੱਤੀ, ਪਰ ਪੁਲਿਸ ਦੀ ਕਾਰਵਾਈ ਢਿੱਲੀ ਹੀ ਸੀ।
Surrey ਦੇ ਵਿੱਚ ਦਿਨ ਦਿਹਾੜੇ ਹੋ ਰਹੀਆਂ ਨੇ ਲੁੱਟਾਂ ਖੋਹਾਂ। ਕੁਝ ਦਿਨ ਪਹਿਲਾਂ ਹੀ ਚੇਨ ਸਨੈਚਿੰਗ ਦਾ ਮਾਮਲਾ ਸਾਹਮਣੇ ਆਇਆ ਤੇ ਹੁਣ ਦਿਨ ਦਿਹਾੜੇ ਇੱਕ ਮੋਬਾਈਲ ਸਟੋਰ ਤੇ ਦੋ ਜਣੇ ਆਉਂਦੇ ਨੇ ਤੇ ਦੋ ਮੋਬਾਈਲ ਫੋਨ ਲੈ ਕੇ ਭੱਜ ਜਾਂਦੇ ਨੇ ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਇਸ ਵੇਲੇ ਅਸੀਂ New Tech Computers and Mobile Store ਦੇ ਉੱਤੇ ਪਹੁੰਚੇ ਹੋਏ ਹਾਂ, ਜਿਹੜਾ ਕਿ ਲਿਟਲ ਇੰਡੀਆ ਪਲਾਜ਼ਾ ਦੇ ਵਿੱਚ ਹੈ। ਸੰਜੇ ਸ਼ਰਮਾ ਜੀ ਚਲਾਉਂਦੇ ਨੇ। ਸੰਜੇ ਸ਼ਰਮਾ ਜੀ, ਕੱਲ ਦੀ ਤੁਹਾਡੇ ਸਟੋਰ ਦੇ ਵਿੱਚ ਇੱਥੇ ਕੀ ਘਟਨਾ ਵਾਪਰੀ?
ਕੱਲ੍ਹ ਜੀ ਦੁਪਹਿਰੇ 2 ਵਜੇ ਦਾ ਟਾਈਮ ਸੀ। ਮੈਂ ਇੱਥੇ ਆਪਣਾ ਕੰਮ 'ਚ ਲੱਗਿਆ ਸੀ। ਦੋ ਬਲੈਕ ਕਮਿਊਨਿਟੀ ਦੇ ਯੰਗ ਮੁੰਡੇ, ਕਰੀਬ ਮੇਰੇ ਹਿਸਾਬ ਨਾਲ 19-20 ਸਾਲ ਦੀ ਏਜ ਹੋਣੀ ਉਹਨਾਂ ਦੀ, ਉਹ ਐਂਟਰ ਕਰਦੇ ਆ ਤੇ ਮੈਨੂੰ ਕਹਿੰਦੇ ਜੀ ਅਸੀਂ ਫੋਨ ਖਰੀਦਣੇ, ਮੈਨੂੰ ਫੋਨ ਦਿਖਾਓ। ਮੈਂ ਉਹਨਾਂ ਨੂੰ ਦੋ ਫੋਨ ਦਿਖਾਏ। ਥੋੜ੍ਹਾ ਜਿਹਾ ਮੈਨੂੰ ਇੰਟਿਊਸ਼ਨ ਹੋਈ ਉਹਨਾਂ ਦੀ ਐਕਟੀਵਿਟੀ ਜਿਹੜੇ ਹਿਸਾਬ ਨਾਲ ਉਹ ਵਾਰ-ਵਾਰ ਮੇਰੇ ਕੈਸ਼ ਕਾਊਂਟਰ ਦੀ ਤਰਫ ਹੱਥ ਜਿਹਾ ਮਾਰਦੇ ਸੀ। ਸੋ ਮੈਂ ਉਹਨੂੰ ਕਿਹਾ, ਜਾ ਕੇ ਉੱਥੇ ਬੈਠ, ਮੈਂ ਤੈਨੂੰ ਉੱਥੇ ਫੋਨ ਦਿਖਾਉਂਦਾ। ਮੈਂ ਇੱਧਰ ਆਇਆ, ਦੋ ਫੋਨ ਉਹਨਾਂ ਨੂੰ ਦਿੱਤੇ ਹੋਏ ਸੀ, ਉਹ ਉਹਨਾਂ ਨੇ ਵਾਪਸ ਕਰਤੇ। ਮੈਨੂੰ ਕਹਿੰਦੇ ਠੀਕ ਨਹੀਂ ਹੈ, ਕੋਈ ਹੋਰ ਵਧੀਆ ਮਾਡਲ ਦਿਖਾਓ। ਉਹਨਾਂ ਦਾ ਕਹਿਣਾ ਮਤਲਬ ਮਹਿੰਗੇ ਵਾਲੇ। ਸੋ ਮੈਂ ਫਿਰ ਦੋ ਫੋਨ ਉਹਨਾਂ ਨੂੰ, ਉਹਨਾਂ ਦੇ ਰੈਪ ਵੀ ਇੱਥੇ ਪਏ ਕਾਊਂਟਰ 'ਤੇ, ਉਹ ਦਿਖਾਏ ਉਹਨਾਂ ਨੂੰ। ਤੇ ਇੱਕ ਕਹਿੰਦਾ ਬੈਟਰੀ ਦੀ ਇੰਨੀ ਹੈ, ਇੰਨੀ ਹੈ, ਉਹ ਗੱਲਾਂ ਬਾਤਾਂ 'ਚ ਮੈਨੂੰ ਉਲਝਾਉਣ ਲੱਗੇ। ਤੇ ਸੋ ਦੂਜਾ ਬੈਠਿਆ ਹੋਇਆ ਸੀ, ਇੱਕਦਮ ਖੜਾ ਹੋ ਗਿਆ ਤੇ ਕਹਿੰਦਾ ਨਹੀਂ, ਥੋੜ੍ਹਾ ਹੋਰ ਇੱਕ ਵਧੀਆ ਮਾਡਲ ਦਿਖਾਓ। ਜਿੱਦਾਂ ਮੈਂ ਥੋੜ੍ਹਾ ਜਿਹਾ ਮੂੰਹ ਉੱਧਰ ਨੂੰ ਘੁਮਾਇਆ ਪਿੱਛੇ ਅਲਮਾਰੀ 'ਚੋਂ ਫੋਨ ਕੱਢਣ ਨੂੰ, ਉਹ ਦੋਨੋਂ ਭੱਜ ਗਏ ਇੱਥੋਂ। ਮੈਂ ਉਹਨਾਂ ਦੇ ਪਿੱਛੇ ਪਿੱਛੇ ਭੱਜਿਆ, ਆਹ ਲਗਾ ਲਓ ਤੁਸੀਂ 128 ਸਟਰੀਟ ਤੋਂ ਲੈ ਕੇ 132 ਤੱਕ ਉਹਨਾਂ ਦੇ ਪਿੱਛੇ ਦੌੜਦਾ ਗਿਆ ਔਰ ਮੈਂ ਨਾਲ ਨਾਲ 911 ਕਾਲ ਕੀਤੀ ਹੋਈ ਸੀ। ਸੋ ਬਜਾਏ ਕੋਈ ਪੁਲਿਸ ਦੀ ਤਰਫੋਂ ਕੋਈ ਐਕਸ਼ਨ ਹੋਏ, ਕੁਛ ਹੋਏ, ਉਹ ਮੇਰੀ ID, ਤੁਸੀਂ ਕਿੱਥੋਂ ਹੋ, ਸਟੋਰ ਕਿੱਥੇ ਹੈ। ਉਹ ਮੈਂ ਕਿਹਾ ਜੀ ਇਹ ਸਭ ਬਾਅਦ 'ਚ ਗੱਲ ਕਰ ਲਿਓ, ਤੁਸੀਂ ਫਿਲਹਾਲ ਕੋਈ ਮੇਰੀ ਹੈਲਪ ਲਈ ਕੋਈ ਭੇਜੋ। ਮੈਂ ਉਹਨਾਂ ਦੇ ਬਿਲਕੁਲ ਪਿੱਛੇ ਹਾਂ, ਉਹਨਾਂ ਨੂੰ ਚੇਜ਼ ਕਰ ਰਿਹਾ। ਮੈਂ ਦੌੜਦਾ ਉੱਥੋਂ ਆਇਆ ਤੇ ਬਟ ਕੋਈ ਮੈਂ ਫੋਨ ਕੱਟ ਤਿਆ, ਇੰਨੀ ਦੇਰ 'ਚੋਂ ਗਾਇਬ, ਪਤਾ ਨਹੀਂ ਲੱਗਿਆ ਕਿੱਧਰ ਗਏ।
ਜਦੋਂ ਸਟੋਰ ਦੇ ਅੰਦਰ ਐਂਟਰ ਹੋਏ ਸੀਗੇ ਤਾਂ ਉਹਨਾਂ ਦੀ ਹਰਕਤ ਤੋਂ ਤੁਹਾਨੂੰ ਥੋੜਾ ਬਹੁਤ ਸ਼ੱਕ ਹੋਇਆ?
ਸ਼ੱਕ ਇਸ ਕਰਕੇ ਨਹੀਂ ਹੋਇਆ ਨਾ, ਉਹ ਬੱਚੇ ਲੱਗ ਰਹੇ ਸੀ।
ਅੱਛਾ।
ਮੈਨੂੰ ਲੱਗ ਰਿਹਾ ਵੀ ਸਕੂਲ ਗੋਇੰਗ ਹੈ, ਕਿ ਆਪਾਂ ਇੱਦਾਂ ਕਿਸੇ ਨੂੰ ਕਿਆ ਜੱਜ ਕਰ ਸਕਦੇ ਹਾਂ।
ਹਾਂ। ਹੂੰ ਹੂੰ
ਬਸ ਉਹ ਉਹੀ ਉਸ 'ਚ ਰਹਿ ਗਿਆ ਮੈਂ ਕਿ ਬੱਚੇ ਆ, ਕੋਈ ਇੱਦਾਂ ਦੀ ਗੱਲ ਹੋ ਨਹੀਂ ਸਕਦੀ।
ਹੂੰ ਹੂੰ ਹੂੰ
ਬਟ ਸਰਪ੍ਰਾਈਜ਼, ਔਰ ਇਹਨੂੰ ਚੋਰੀ ਨਹੀਂ ਕਹਿ ਸਕਦੇ ਤੁਸੀਂ, ਇਹਨੂੰ ਕਿਆ ਕਿਆ ਬੋਲੋਗੇ। ਦੁਪਹਿਰੇ 2 ਵਜੇ ਇੰਨੀ ਵੱਡੀ ਮਾਰਕੀਟ, ਹਰ ਬੰਦਾ ਬੰਦਾ ਬਾਹਰ ਇੱਥੇ ਘੁੰਮ ਰਿਹਾ, ਰੋਡ 'ਤੇ ਪਬਲਿਕ ਜਾ ਰਹੀ ਹੈ, ਕੋਈ ਕੁਛ ਨਹੀਂ, ਕੋਈ ਡਰ ਹੀ ਨਹੀਂ ਉਹਨਾਂ ਨੂੰ।
ਹੂੰ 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 ਹੂੰ
ਸੋ ਸਾਡੇ ਲਈ ਤਾਂ ਬਹੁਤ ਮੁਸ਼ਕਿਲ ਹੈ, ਇੱਦਾਂ ਦਾ ਸਭ ਬੰਦ ਹੀ ਕਰਨਾ ਪੈਣਾ।
ਹੂੰ ਜਦੋਂ ਚੋਰੀ ਕਰਕੇ ਭੱਜੇ, ਤੁਸੀਂ ਪਿੱਛਾ ਕੀਤਾ ਉਹਨਾਂ ਦਾ? ਕਿੱਥੋਂ ਤੱਕ ਪਿੱਛਾ ਕੀਤਾ? ਕੀ ਤੁਹਾਡੇ ਨਾਲ ਕੋਈ ਆਇਆ? ਕਿਸੇ ਨੂੰ ਪਤਾ ਲੱਗਿਆ ਵੀ ਤੁਹਾਡੇ ਨਾਲ ਲੁੱਟ ਖੋਹ ਹੋ ਗਈ, ਤੁਹਾਡੇ ਸਟੋਰ ਤੋਂ ਮੋਬਾਈਲ ਲੈ ਕੇ ਭੱਜੇ ਨੇ ਦੋ ਜਣੇ? ਪੁਲਿਸ ਤੱਕ ਕੰਟੈਕਟ ਕੀਤਾ ਤਾਂ ਕੀ ਹੋਇਆ?
ਮੈਂ ਇੱਥੋਂ ਉਹਨਾਂ ਦੇ ਪਿੱਛੇ ਜਦ ਦੌੜਿਆ ਤੇ ਕਈ ਲੋਕਾਂ ਮੈਨੂੰ ਦੇਖਿਆ, ਹਾਲੇ ਮੈਂ ਕਈਆਂ ਨੂੰ ਆਵਾਜ਼ ਵੀ ਮਾਰੀ, ਮੈਂ ਕਿਹਾ ਫੜੋ ਫੜੋ, ਮੈਂ ਕਿਹਾ ਇੱਦਾਂ ਇੱਦਾਂ ਫੋਨ ਚੱਕ ਕੇ ਭੱਜ ਰਿਹਾ, ਬਟ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ।
ਹੂੰ ਹੂੰ ਹੂੰ
ਮੈਂ ਰਨਿੰਗ ਕਰਦਾ ਕਰਦਾ ਨਾਲ ਨਾਲ ਮੈਂ 911 ਵੀ ਡਾਇਲ ਕੀਤੇ ਹੋਏ ਸੀ ਅਤੇ ਮੈਂ ਉਹਨਾਂ ਨੂੰ ਰਿਕੁਐਸਟ ਕਰ ਰਿਹਾ ਕਿ ਉਹ ਮੇਰੇ ਸਾਹਮਣੇ ਜਾ ਰਹੇ, ਮੈਂ ਚੇਜ਼ ਕਰ ਰਿਹਾ ਉਹਨਾਂ ਨੂੰ, ਮੇਰੀ ਹੈਲਪ ਲਈ ਭੇਜੋ ਤੁਸੀਂ ਕੋਈ ਪੁਲਿਸ ਅਫਸਰ, ਕੋਈ ਗੱਡੀ, ਬਟ ਕੋਈ ਨਹੀਂ।
ਹੂੰ ਹੂੰ
ਉਹ ਉਹਨਾਂ ਦਾ ਇੱਕੋ ਹੀ ਕੁਐਸਚਨ ਸੀ, ਤੁਹਾਡਾ ਨਾਂ ਕੀ ਹੈ, ਐਡਰੈਸ ਕੀ ਹੈ, ਤੁਹਾਡਾ ਫੋਨ ਨੰਬਰ ਕੀ ਹੈ। ਉਹ ਮੈਨੂੰ ਗੱਲਾਂ 'ਚ ਉਲਝਾ ਰਹੇ ਸੀ। ਥੋੜ੍ਹਾ ਜਿਹਾ ਵੀ ਥੋੜ੍ਹੀ ਬਹੁਤ ਹੈਲਪ ਕਰਦਾ ਕੋਈ ਤਾਂ ਈਜ਼ੀਲੀ ਉਹਨਾਂ ਨੂੰ ਕੈਚ ਕੀਤਾ ਜਾ ਸਕਦਾ ਸੀ। ਸੋ ਉਸ ਤੋਂ ਬਾਅਦ ਮੈਂ ਸਟੋਰ 'ਚ ਵਾਪਸ ਆਇਆ। ਮੈਂ ਦੋਨੋਂ IMEI number, ਸਾਡਾ ਗਰੁੱਪ ਬਣਿਆ ਜਿੰਨੇ ਮੋਬਾਇਲ ਸਟੋਰ ਹੈ ਛੋਟੇ ਛੋਟੇ ਇੱਥੇ। ਇੱਥੇ ਪੁਲਿਸ ਆਉਂਦੀ ਹੈ ਬਾਹਰ ਅਤੇ ਮੈਂ ਉਹਨਾਂ ਕੋਲ ਦੌੜਦਾ ਹੈਗਾ। ਮੈਂ ਕਿਹਾ ਜੀ ਆਹ ਬੰਦੇ ਆਹ ਫੋਨ ਦੋਨੋਂ ਸਰੀ ਸੈਂਟਰ ਮਾਲ 'ਚ ਵੇਚ ਰਹੇ ਆ, ਉੱਥੇ ਇੱਕ ਸ਼ੋਪ ਹੈ ਕਿਊ ਫੋਨ ਕਰਕੇ, ਅਤੇ ਮੈਂ ਉਹਨਾਂ ਨੂੰ ਉਹਨਾਂ ਦੀ ਲੋਕੇਸ਼ਨ ਵੀ ਦਿੱਤੀ, ਬਟ ਕੋਈ ਐਕਸ਼ਨ ਨਹੀਂ, ਕੁਛ ਨਹੀਂ। ਉਹ ਫਿਰ ਮੇਰੀਆਂ ਆਈਡੀਆਂ ਮੰਗ ਰਹੇ ਅੰਦਰ ਆ ਕੇ। ਇਹ ਨਹੀਂ ਵੀ ਉੱਥੇ ਜਾ ਕੇ ਵਾਇਰਲੈਸ 'ਤੇ ਉਹਨਾਂ ਨੂੰ, ਕਿਉਂਕਿ ਸਰੀ ਸੈਂਟਰ ਤੁਹਾਨੂੰ ਪਤਾ ਹਮੇਸ਼ਾ ਪੁਲਿਸ ਹੁੰਦੀ ਹੈ। 5 ਮਿੰਟ ਦਾ ਕੰਮ ਸੀ ਹਾਰਡਲੀ, ਕੋਈ ਐਕਸ਼ਨ।
ਯਾਨੀ ਕਿ ਫੜਿਆ ਜਾ ਸਕਦਾ ਸੀ ਪਰ ਪੁਲਿਸ ਨੇ ਕੋਈ ਗੱਲ ਨਹੀਂ ਗੌਲੀ ਔਰ ਨਹੀਂ ਹੁਣ ਤੱਕ ਕੋਈ ਕਾਰਵਾਈ ਹੋਈ।
ਇਗਨੋਰ ਕਹਿ ਸਕਦੇ ਆਪਾਂ ਨੂੰ, ਜਾਂ ਜਦ ਆਪਾਂ ਉਹਨਾਂ ਨੂੰ ਲੋਕੇਸ਼ਨ ਹੀ ਦੇ ਦਿੱਤੀ ਵੀ ਆਹ ਸਟੋਰ ਹੈ, ਆਹ ਦੇਖੋ, ਤੇ ਬੰਦੇ ਦਾ ਮੈਸੇਜ ਆ ਰਿਹਾ ਵੀ they are in my store, they are try to selling these phones to me.
ਇਗਨੋਰ।
ਮੈਂ ਪੁਲਿਸ ਨੂੰ ਦੱਸਣ ਦੇ ਬਾਵਜੂਦ ਵੀ ਉਹ ਕੁਛ ਨਹੀਂ, ਅੰਦਰ ਆ ਕੇ ਮੈਨੂੰ ਇੱਥੇ ਆਈਡੀਆਂ ਮੰਗ ਰਹੇ ਆ, ਇਹਨਾਂ ਦਾ ਸੀਰੀਅਲ ਨੰਬਰ ਵਗੈਰਾ ਨੋਟ ਕਰ ਰਹੇ ਆ, that's it, file number ਦੇ ਕੇ ਚਲੇ ਗਏ।
ਹੁਣ ਤੱਕ ਪੁਲਿਸ ਨੇ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ? ਕੋਈ ਉਹਨਾਂ ਜਿਹੜੇ ਚੋਰ ਨੇ ਉਹਨਾਂ ਬਾਰੇ ਕੋਈ ਜਾਣਕਾਰੀ ਮਿਲੀ?
ਨਹੀਂ, ਕੋਈ ਜਾਣਕਾਰੀ ਨਹੀਂ ਸੀ। ਉਹਨਾਂ ਨੇ ਲਾਸਟ ਵੀਕ ਮੈਟਰੋ ਟਾਊਨ ਵੀ ਕੀਤਾ, ਮੈਂ ਉਹਨਾਂ ਦੀਆਂ ਫੋਟੋਜ਼ ਵਗੈਰਾ ਪੁਲਿਸ ਨਾਲ ਸ਼ੇਅਰ ਕੀਤੀਆਂ, ਬਟ ਕੋਈ ਫੀਡਬੈਕ, ਕੋਈ ਰਿਸਪੌਂਸ ਨਹੀਂ ਜੀ।
ਜੀ, ਤੇ ਕੋਈ ਉਹਨਾਂ ਕੋਲ ਹਥਿਆਰ ਵਗੈਰਾ ਕੁਛ ਇੱਦਾਂ ਦੀ ਚੀਜ਼ ਤਾਂ ਨਹੀਂ ਸੀ?
ਕੋਈ ਪ੍ਰੋਬਲਮ ਹੈ ਨਾ ਕਿ ਅਸੀਂ ਉਹਨੂੰ ਬੱਚਾ ਸਮਝ ਕੇ ਜ਼ਿਆਦਾ ਉਹ ਨਹੀਂ ਕੀਤਾ, ਬਟ ਜੋ ਬਾਅਦ 'ਚ ਐਕਟੀਵਿਟੀ ਨੂੰ ਦੇਖੋ, ਪ੍ਰੋਫੈਸ਼ਨਲ ਹੀ ਲੱਗ ਰਹੇ ਸੀ।
ਬਿਲਕੁਲ। ਤੁਸੀਂ ਮੰਨਦੇ ਹੋ ਵੀ ਪੁਲਿਸ ਦੀ ਇੰਨੀ ਢਿੱਲੀ ਕਾਰਵਾਈ ਹੈ, ਪੁਲਿਸ ਨੇ ਹੁਣ ਤੱਕ ਕੁਛ ਨਹੀਂ ਕੀਤਾ, ਤੁਸੀਂ ਸਾਰਾ ਕੁਝ ਦੱਸਤਾ ਤਾਂ ਵੀ ਕਾਰਵਾਈ ਨਹੀਂ ਹੋਈ, ਤੇ ਇਹ ਆਮ ਜਿਹੜੇ ਇੱਥੇ, ਕਿਉਂਕਿ ਲਿਟਲ ਇੰਡੀਆ ਪਲਾਜ਼ਾ ਹੈ, ਪਾਇਲ ਬਿਜ਼ਨਸ ਸੈਂਟਰ ਹੈਗਾ, ਭਰਿਆ ਪਿਆ ਇੱਥੇ ਸਟੋਰਾਂ ਦੇ ਨਾਲ, ਤਾਂ ਕਿਤੇ ਨਾ ਕਿਤੇ ਸਾਰਿਆਂ ਦੀ ਹੀ ਸੁਰੱਖਿਆ ਦੇ ਉੱਤੇ ਸਵਾਲ ਖੜੇ ਹੋ ਸਕਦੇ ਨੇ, ਕਿਉਂਕਿ ਦਿਨ ਦਿਹਾੜੇ ਚੋਰੀ ਹੋਣਾ ਚੋਰਾਂ ਦੇ ਹੌਸਲੇ ਬੁਲੰਦ ਕਰ ਸਕਦਾ।
ਬਿਲਕੁਲ ਜੀ, ਮੈਂ ਤਾਂ ਸਾਰੀ ਪਬਲਿਕ ਨੂੰ, ਸਾਰੇ ਜਿੰਨੇ ਵੀ ਸ਼ੋਪ ਵਾਲੇ, ਉਹਨਾਂ ਨੂੰ ਇਹ ਰਿਕੁਐਸਟ ਕਰੂੰਗਾ ਵੀ ਆਪਸ 'ਚ ਯੂਨਿਟੀ ਬਣਾ ਕੇ ਰਹੋ, ਔਰ ਇਹ ਤਾਂ ਕਿਸੇ ਨਾਲ ਵੀ ਹੋ ਸਕਦਾ ਕਿ ਮੇਰੇ ਕੋਲ ਤਾਂ ਚਲੋ ਦੋ ਫੋਨ ਹੀ ਹੈ ਅਤੇ ਜੁਐਲਰੀ ਦੀਆਂ ਸ਼ੋਪਸ ਹੈ, ਔਰ ਮੈਂ ਦੇਖਿਆ ਜਿੰਨੇ ਵੀ ਇੱਥੇ ਸਟੋਰ ਹੈ, ਮੈਕਸੀਮਮ ਲੇਡੀਜ਼ ਆਪਰੇਟ ਕਰਦੀਆਂ, ਕੱਪੜੇ ਦੀਆਂ ਦੁਕਾਨਾਂ ਜ਼ਿਆਦਾ ਹੈ। ਸੋ ਅਗਰ ਇੱਦਾਂ ਰਹੇਗਾ ਤਾਂ ਬਹੁਤ ਮੁਸ਼ਕਿਲ ਹੈ, ਬਹੁਤ ਡੇਂਜਰਸ ਹੈ।
ਜੀ, ਕੁਛ ਕਹਿਣਾ ਚਾਹੁੰਦੇ ਹੋ ਸਾਰੇ?
ਬਸ ਯਹੀ ਰਿਕੁਐਸਟ ਹੈ ਕਿ ਸਾਰੇ ਕੇਅਰਫੁਲ ਹੋ ਕੇ ਰਹੋ, ਔਰ ਇੱਦਾਂ ਦਾ ਕੋਈ ਸੀਨ ਹੋ ਤਾਂ ਇੱਕ ਦੂਜੇ ਦਾ ਥੋੜ੍ਹਾ ਖਿਆਲ ਰੱਖੋ, ਸਾਥ ਦਿਓ, ਅਦਰਵਾਈਜ਼ ਤਾਂ ਬੜਾ ਮੁਸ਼ਕਿਲ ਹੈ ਇੱਥੇ ਰਹਿਣਾ।
ਜੀ, thank you.
Thank you.
ਸੋ ਸਾਰੀ ਖਬਰ ਤੁਸੀਂ ਸੁਣ ਲਈ ਹੈ ਕਿ ਕਿਵੇਂ ਦਿਨ ਦਿਹਾੜੇ ਇਹਨਾਂ ਦੀ ਦੁਕਾਨ ਦੇ ਉੱਤੇ ਦੋ ਚੋਰ ਆਏ, ਕਿਵੇਂ ਲੁੱਟ ਖੋਹ ਕਰਕੇ ਚਲੇ ਗਏ, ਦੋ ਫੋਨ ਲੈ ਕੇ ਚਲੇ ਗਏ, ਔਰ ਖਾਸ ਤੌਰ ਦੇ ਉੱਤੇ ਇਹਨਾਂ ਨੇ ਸਾਰੀ ਜਾਣਕਾਰੀ ਇਹ ਕਹਿੰਦੇ ਨੇ ਅਸੀਂ ਦਿੱਤੀ ਹੈ ਪੁਲਿਸ ਨੂੰ ਵੀ ਤੇ ਆਮ ਲੋਕਾਂ ਨੂੰ ਵੀ, ਕਿਸੇ ਨੇ ਕੋਈ ਸਾਥ ਨਹੀਂ ਦਿੱਤਾ। ਪੁਲਿਸ ਨੂੰ ਪਤਾ ਵੀ ਸੀ ਕਿ ਕਿਹੜੇ ਸਟੋਰ ਤੇ ਜਾ ਕੇ ਉਹ ਮੋਬਾਈਲ ਫੋਨ ਵੇਚ ਰਿਹਾ, ਤਾਂ ਵੀ ਪੁਲਿਸ ਨੇ ਇਸ ਚੀਜ਼ ਨੂੰ ਸੀਰੀਅਸ ਨਹੀਂ ਲਿਆ। ਸੋ ਸਾਫ਼ ਤੌਰ ਦੇ ਉੱਤੇ ਇੱਥੇ ਇਹ ਦੇਖਿਆ ਜਾ ਰਿਹਾ ਵੀ ਸਰੀ ਜਿਹੜੀ ਹੈ, ਸਰੀ ਦੇ ਵਿੱਚ ਆਮ ਲੋਕਾਂ ਦਾ ਰਹਿਣਾ, ਇੱਥੇ ਕਾਰੋਬਾਰ ਕਰਨਾ ਔਖਾ ਹੁੰਦਾ ਜਾ ਰਿਹਾ। ਚੇਨ ਸਨੈਚਿੰਗ ਹੋ ਰਹੀ ਹੈ, ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਪਰ ਸਵਾਲ ਸਿਰਫ ਇੱਕ ਹੀ ਹੈ, ਪੁਲਿਸ ਦੀ ਕਾਰਵਾਈ ਜਿਹੜੀ ਹੈ ਉਹ ਇੰਨੀ ਢਿੱਲੀ ਕਿਉਂ ਹੈ? ਤੇ ਦੂਜਾ ਸਵਾਲ ਇਹ ਹੈ ਕਿ ਸਰੀ ਦਾ ਹੁਣ ਵਾਲੀ ਵਾਰਸ ਕੌਣ ਹੈ ਜਿਹੜਾ ਸਰੀ ਨੂੰ ਸੁਰੱਖਿਆ ਮੁਹੱਈਆ ਕਰਾਏਗਾ?
ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ਰੀ ਗੌਰਵਾ, ਸਰੀ। ਨਵੀਂ ਵਰਲਡ ਹੈਪੀਨੈਸ ਰਿਪੋਰਟ ਆਈ ਹੈ। ਇਸ ਦੇ ਵਿੱਚ ਕੈਨੇਡਾ ਪਿਛਲੇ ਸਾਲ ਦੇ ਨਾਲੋਂ 3 ਰੈਂਕ ਪਿੱਛੇ ਚਲਾ ਗਿਆ, ਯਾਨੀ 18ਵੇਂ ਸਥਾਨ ਦੇ ਉੱਤੇ ਆ ਗਿਆ ਹੈ। ਵੀਰਵਾਰ ਨੂੰ ਜਾਰੀ ਹੋਈ ਸਾਲਾਨਾ ਰਿਪੋਰਟ ਦੇ ਵਿੱਚ ਕੈਨੇਡਾ ਉਹਨਾਂ ਦੇਸ਼ਾਂ ਦੇ ਵਿੱਚ ਆਇਆ ਹੈ ਜਿਨ੍ਹਾਂ ਦੇ ਸਥਾਨਾਂ ਦੇ ਵਿੱਚ ਵੱਡਾ ਨਿਗਾਰ ਆਇਆ ਹੈ। 2015 ਦੀ ਰਿਪੋਰਟ ਦੇ ਵਿੱਚ ਕੈਨੇਡਾ 5ਵੇਂ ਸਥਾਨ ਤੇ ਸੀ। 2005 ਦੇ ਵਿੱਚ ਸ਼ੁਰੂ ਹੋਈ ਇਸ ਰੈਂਕਿੰਗ ਦੇ ਵਿੱਚ ਕੈਨੇਡਾ ਦਾ ਇਹ 18ਵਾਂ ਸਥਾਨ ਹੁਣ ਤੱਕ ਦਾ ਸਭ ਤੋਂ ਹੇਠਲਾ ਯਾਨੀ ਨੀਵਾਂ ਸਥਾਨ ਮੰਨਿਆ ਜਾ ਰਿਹਾ ਹੈ। ਅਮਰੀਕਾ ਦੀ ਰੈਂਕਿੰਗ ਡਿੱਗ ਕੇ 24ਵੇਂ ਸਥਾਨ ਤੇ ਆ ਗਈ ਹੈ। 2012 ਦੇ ਵਿੱਚ ਅਮਰੀਕਾ 11ਵੇਂ ਸਥਾਨ ਤੇ ਸੀ। ਯੂਕੇ ਨੂੰ 23ਵਾਂ ਰੈਂਕ ਮਿਲਿਆ ਸੀ। ਜਿਹੜਾ ਆਕਸਫੋਰਡ ਹੈ ਯੂਨੀਵਰਸਿਟੀ ਦੇ ਵੈਲ ਬੀਇੰਗ ਰਿਸਰਚ ਸੈਂਟਰ ਦੁਆਰਾ ਪ੍ਰਕਾਸ਼ਿਤ ਇਸ ਸਾਲਾਨਾ ਰਿਪੋਰਟ ਦੇ ਵਿੱਚ ਫਿਨਲੈਂਡ ਇੱਕ ਵਾਰ ਫਿਰ ਸਿਖਰ ਦੇ ਉੱਤੇ ਆਇਆ ਹੈ ਤੇ ਲਗਾਤਾਰ 8ਵੇਂ ਸਾਲ ਦੁਨੀਆ ਦਾ ਸਭ ਤੋਂ ਖੁਸ਼ਹਾਲ ਦੇਸ਼ ਚੁਣਿਆ ਗਿਆ ਹੈ। ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਮੋਟੇ ਤੌਰ ਦੇ ਉੱਤੇ ਪੱਛਮੀ ਉਦਯੋਗਿਕ ਦੇਸ਼ 2005 ਤੋਂ 2010 ਦੇ ਮੁਕਾਬਲੇ ਮੌਜੂਦਾ ਸਮਿਆਂ ਦੇ ਵਿੱਚ ਘੱਟ ਖੁਸ਼ਹਾਲ ਹੈ। ਦੇਸ਼ਾਂ ਦੀ ਦਰਜਾਬੰਦੀ ਲੋਕਾਂ ਨੂੰ ਆਪਣੇ ਜੀਵਨ ਨੂੰ ਦਰਜਾ ਦੇਣ ਦੇ ਲਈ ਕਹਿਣ ਤੇ ਆਧਾਰਿਤ ਹੈ, ਪਰ ਰਿਪੋਰਟ 6 ਸੂਚਕਾਂ ਦੀ ਵਰਤੋਂ ਕਰਦੀ ਹੈ ਜੋ ਦੇਸ਼ਾਂ ਦੇ ਵਿਚਕਾਰ ਅੰਤਰ ਨੂੰ ਸਮਝਾਉਣ ਦੇ ਵਿੱਚ ਵੀ ਮਦਦ ਕਰ ਸਕਦੇ ਨੇ। ਕਿਸੇ ਭਰੋਸੇਮੰਦ ਵਿਅਕਤੀ ਦਾ ਹੋਣਾ, ਪ੍ਰਤੀ ਵਿਅਕਤੀ ਜੀਡੀਪੀ, ਸਿਹਤਮੰਦ ਜੀਵਨ ਦੀ ਸੰਭਾਵਨਾ, ਜੀਵਨ ਦੇ ਵਿਕਲਪ ਬਣਾਉਣ ਦੀ ਆਜ਼ਾਦੀ, ਉਦਾਰਤਾ ਤੇ ਭ੍ਰਿਸ਼ਟਾਚਾਰ ਬਾਰੇ ਧਾਰਨਾ। ਭ੍ਰਿਸ਼ਟਾਚਾਰ ਤੇ ਜੀਡੀਪੀ ਦੀ ਰਾਏ ਦੇ ਲਈ ਕੈਨੇਡਾ ਵਿਸ਼ਵ ਪੱਧਰ ਤੇ ਕ੍ਰਮਵਾਰ 15ਵੇਂ ਤੇ 16ਵੇਂ ਸਥਾਨ ਤੇ ਹੈ, ਪਰ ਸਮਾਜਿਕ ਸਹਾਇਤਾ ਦੇ ਲਈ 35ਵੇਂ ਤੇ ਜੀਵਨ ਦੇ ਵਿਕਲਪ ਬਣਾਉਣ ਦੀ ਆਜ਼ਾਦੀ ਲਈ 68ਵੇਂ ਸਥਾਨ ਤੇ ਹੈ। ਰਿਪੋਰਟ ਦੇ ਵਿੱਚ ਲਗਭਗ 18% ਕੈਨੇਡੀਅਨਾਂ ਨੇ ਕਿਹਾ ਹੈ ਕਿ ਉਹ ਆਪਣੀ ਜ਼ਿੰਦਗੀ ਦੇ ਨਾਲ ਕੀ ਕਰਨਾ ਹੈ, ਇਸ ਦੀ ਚੋਣ ਕਰਨ ਦੀ ਆਜ਼ਾਦੀ ਤੋਂ ਅਸੰਤੁਸ਼ਟ ਹੈ। ਦੁਨੀਆ ਦੇ ਸਿਖਰਲੇ 5 ਸਭ ਤੋਂ ਖੁਸ਼ਹਾਲ ਦੇਸ਼ ਫਿਨਲੈਂਡ, ਡੈਨਮਾਰਕ, ਆਈਸਲੈਂਡ, ਸਵੀਡਨ ਤੇ ਨੀਦਰਲੈਂਡ ਹਨ। ਦੁਨੀਆ ਦੇ ਹੇਠਲੇ ਸਭ ਤੋਂ ਘੱਟ ਖੁਸ਼ਹਾਲ ਦੇਸ਼ ਜ਼ਿੰਬਾਬਵੇ, ਮਲਾਵੀ, ਲੈਬਨਾਨ, ਸੀਅਰਾ ਲਿਓਨ ਅਤੇ ਅਫਗਾਨਿਸਤਾਨ ਰਹੇ। ਭਾਰਤ 118ਵੇਂ ਸਥਾਨ ਤੇ ਰਿਹਾ, ਜਦਕਿ ਗੁਆਂਢੀ ਦੇਸ਼ ਪਾਕਿਸਤਾਨ 109ਵੇਂ ਸਥਾਨ ਤੇ ਹੈ। ਰਿਪੋਰਟ ਦੇ ਵਿਸ਼ਲੇਸ਼ਣ ਦੇ ਅਨੁਸਾਰ ਮਹੱਤਵਪੂਰਨ ਆਰਥਿਕ ਅਤੇ ਸਮਾਜਿਕ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਬਾਵਜੂਦ ਪਾਕਿਸਤਾਨ ਦੀ ਮੁਕਾਬਲਤਨ ਉੱਚ ਦਰਜਾਬੰਦੀ ਇਸ ਦੇ ਨਾਗਰਿਕਾਂ ਦੇ ਵਿੱਚ ਸਮਾਜਿਕ ਸਮਰਥਨ ਦੀ ਮਜ਼ਬੂਤ ਭਾਵਨਾ ਨੂੰ ਦਰਸਾਉਂਦੀ ਹੈ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।